ਪੁਰਾਣੇ ਜ਼ਮਾਨੇ ਦੀ ਗੱਲ ਸੁਣਾਉਣ ਲੱਗੀ ਆ, ਜਦੋਂ ਆਵਾਜਾਈ ਦੇ ਸਾਧਨ ਬਹੁਤ ਘੱਟ ਹੁੰਦੇ ਸੀਗੇ, ਸਹੂਲਤਾਂ ਬਹੁਤ ਘੱਟ ਸੀ। ਉਦੋਂ ਸਾਰਾ ਜਿਹੜਾ ਢੋ ਢੁਆਈ ਦਾ ਸਮਾਨ ਹੈ, ਤਕਰੀਬਨ ਅਸੀਂ ਗਧਿਆਂ ਤੇ ਲੈ ਕੇ ਜਾਂਦੇ ਸੀਗੇ, ਖੋਤਿਆਂ ਤੇ ਲੈ ਕੇ ਜਾਂਦੇ ਸੀ। ਲਓ ਜੀ, ਹੈ ਤਾਂ ਗੱਲ ਕਾਲਪਨਿਕ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਆ। ਇੱਕ ਵਾਰੀ ਕੀ ਹੋਇਆ, ਕਿਤੇ ਬਹੁਤ ਦੂਰ ਇੱਕ ਦੇਵਤੇ ਦੀ ਮੂਰਤੀ ਲੈ ਕੇ ਜਾਣੀ ਸੀ, ਤਾਂ ਉਹਨਾਂ ਨੇ ਸੋਚਿਆ ਕਿ ਇਹ ਆਪਾਂ ਖੋਤੇ ਤੇ ਰੱਖ ਕੇ ਲੈ ਜਾਂਦੇ ਆ। ਲਓ ਜੀ, ਹੁਣ ਗਧੇ ਤੇ ਦੇਵੀ ਦੇਵਤੇ ਦੀ ਮੂਰਤੀ ਉਹ ਰੱਖੀ ਜਾ ਰਹੇ ਨੇ ਤੇ ਲੋਕ ਕੀ ਕਰਦੇ ਨੇ, ਦੇਵਤੇ ਦੀ ਮੂਰਤੀ ਦੇਖ ਕੇ ਨਮਸਕਾਰ ਕਰਦੇ ਨੇ। ਜਿੱਥੋਂ ਵੀ ਉਹ ਗਧਾ ਲੰਘਦਾ ਮੂਰਤੀ ਲੈ ਕੇ, ਤਾਂ ਜਿੱਥੋਂ ਜਿੱਥੋਂ ਵੀ ਕੋਈ ਉਹਨੂੰ ਦੇਖਦਾ ਸ਼ਰਧਾਲੂ, ਹੱਥ ਜੋੜ ਕੇ ਨਮਸਕਾਰ ਕਰਦਾ। ਹੁਣ ਗਧੇ ਨੂੰ ਕਿਹੜਾ ਸਮਝ ਹੁੰਦੀ ਆ, ਉਹ ਕਹਿੰਦਾ ਵੀ ਲੋਕ ਮੇਰਾ ਬੜਾ ਆਦਰ ਸਤਿਕਾਰ ਕਰ ਰਹੇ ਨੇ। ਹੁਣ ਗਧਾ ਸਮਝਦਾ ਪਤਾ ਨਹੀਂ ਲੋਕ ਮੈਨੂੰ ਹੱਥ ਜੋੜੀ ਜਾਂਦੇ ਨੇ, ਹਨਾ, ਮੈਨੂੰ ਨਮਸਕਾਰ ਕਰੀ ਜਾਂਦੇ ਨੇ। ਲਓ ਜੀ, ਹੁਣ ਜਿੱਥੇ ਜਿੱਥੇ ਗਧਾ ਲੰਘਦਾ ਹੈ, ਸਾਰੇ ਲੋਕ ਹੱਥ ਜੋੜੀ ਜਾਂਦੇ ਨੇ ਤੇ ਸਿਰ ਝੁਕਾਈ ਜਾਂਦੇ ਨੇ। ਗਧੇ ਨੂੰ ਹੈ ਜਿਹੜਾ ਆਪਣੇ ਆਪ ਤੇ ਹੰਕਾਰ ਹੋਣ ਲੱਗ ਜਾਂਦਾ। ਹੁਣ ਕਰਦੇ ਕਰਦੇ ਉਹ ਬਹੁਤ ਦੂਰ ਜਿੱਥੇ ਮੂਰਤੀ ਲੈ ਕੇ ਜਾਣੀ ਸੀ, ਉੱਥੇ ਪਹੁੰਚ ਜਾਂਦੇ ਨੇ। ਉੱਥੇ ਕਾਫੀ ਸਾਰਾ ਹੈਗਾ ਜਿਹੜਾ ਸ਼ਰਧਾਲੂਆਂ ਦਾ ਇਕੱਠ ਹੁੰਦਾ। ਉਹ ਸਾਰੇ ਹੀ ਦੇਖ ਕੇ ਇਦਾਂ ਨਮਸਕਾਰ ਕਰਦੇ ਨੇ। ਜਿੱਥੋਂ ਜਿੱਥੋਂ ਗਧਾ ਲੰਘਦਾ ਮੂਰਤੀ ਲੈ ਕੇ, ਸਾਰੇ ਸਿਰ ਝੁਕਾਈ ਜਾਂਦੇ ਨੇ। ਹੁਣ ਗਧਾ ਬੜਾ ਪ੍ਰਸੰਨ ਹੋਈ ਜਾਂਦਾ ਆਪਣੇ ਆਪ 'ਚ ਵੀ ਮੈਨੂੰ ਤਾਂ ਸਾਰੇ ਹੀ ਹੱਥ ਜੋੜੀ ਜਾਂਦੇ ਨੇ, ਸਾਰੇ ਹੀ ਸਿਰ ਝੁਕਾਈ ਜਾਂਦੇ ਨੇ। ਹੁਣ ਉਹਨੂੰ ਬਹੁਤ ਜ਼ਿਆਦਾ ਆਪਣੇ ਆਪ ਤੇ ਘਮੰਡ ਹੋ ਗਿਆ, ਹੰਕਾਰ ਹੋ ਗਿਆ। ਹੋਇਆ ਕੀ, ਜਿੱਥੇ ਮੂਰਤੀ ਜਿਸ ਜਗ੍ਹਾ ਤੇ ਲੈ ਕੇ ਜਾਣੀ ਸੀ, ਉੱਥੇ ਜਾ ਕੇ ਸ਼ਰਧਾਲੂਆਂ ਨੇ ਮੂਰਤੀ ਲਾਹ ਲਈ ਤੇ ਮੂਰਤੀ ਸਾਈਡ ਤੇ ਜਦੋਂ ਰੱਖੀ, ਗਧਾ ਵਾਪਸ ਆਉਣ ਲੱਗਿਆ। ਹੁਣ ਜਦੋਂ ਗਧਾ ਵਾਪਸ ਆਂਦਾ ਹੁੰਦਾ ਤਾਂ ਉਹਨੂੰ ਕੋਈ ਨਹੀਂ ਪੁੱਛਦਾ। ਉਹ ਜਿੱਥੋਂ ਜਿੱਥੋਂ ਲੰਘਦਾ, ਉਹ ਫੇਰ ਉਹੀ ਆਸੇ-ਪਾਸੇ ਦੇਖਦਾ ਵੀ ਮੈਨੂੰ ਕੋਈ ਨਮਸਕਾਰ ਕਰ ਰਿਹਾ, ਕੋਈ ਸਿਰ ਝੁਕਾ ਰਿਹਾ, ਕਿਉਂਕਿ ਹੁਣ ਤਾਂ ਉਹਦੇ ਤੇ ਮੂਰਤੀ ਹੈ ਹੀ ਨਹੀਂ ਸੀ। ਲਓ ਜੀ, ਹੁਣ ਜਿੱਥੋਂ ਜਿੱਥੋਂ ਲੰਘਦਾ ਉਹ ਦੇਖਦਾ ਵੀ ਕੀ ਗੱਲਬਾਤ ਹੋ ਗਈ, ਵੀ ਮੈਨੂੰ ਤਾਂ ਹੁਣ ਕੋਈ ਸਿਰ ਨਹੀਂ ਝੁਕਾ ਰਿਹਾ, ਕੋਈ ਹੱਥ ਨਹੀਂ ਜੋੜ ਰਿਹਾ, ਪਹਿਲਾਂ ਤਾਂ ਮੇਰਾ ਸਤਿਕਾਰ ਹੋ ਰਿਹਾ ਸੀ, ਵੀ ਹੁਣ ਕੀ ਹੋ ਗਿਆ। ਚਲੋ ਲੰਘੀ ਜਾਂਦਾ, ਉਹ ਕਹਿੰਦਾ ਵੀ ਹੋ ਸਕਦਾ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਮੈਂ ਆਇਆ। ਉਹ ਥੋੜਾ ਜਿਹਾ ਹਿਣਕਦਾ ਵੀ ਜਿਹੜੇ ਇੱਥੇ ਲੋਕ ਖੜੇ ਨੇ ਉਹਨਾਂ ਨੂੰ ਪਤਾ ਲੱਗ ਜੇ ਕਿ ਮੈਂ ਆ ਗਿਆ, ਵੀ ਮੇਰੇ ਅੱਗੇ ਸਿਰ ਝੁਕਾਣ। ਹੁਣ ਕਿਹੜਾ ਸਿਰ ਝੁਕਾਵੇ ਉਹਨੂੰ। ਲੈ ਜੀ, ਗਧੇ ਨੇ ਸੋਚਿਆ ਵੀ ਸ਼ਾਇਦ ਇਹਨਾਂ ਨੂੰ ਮੇਰੀ ਆਵਾਜ਼ ਨਹੀਂ ਸੁਣੀ। ਉਹ ਹੋਰ ਉੱਚੀ ਹਿਣਕਣ ਲੱਗ ਜਾਂਦਾ। ਲੋਕ ਫਿਰ ਉਹਨੂੰ ਥੋੜੀ ਜਿਹੀ ਤਿਉੜੀਆਂ ਪਾ ਕੇ ਮੱਥੇ 'ਚ ਦੇਖਣ ਲੱਗ ਜਾਂਦੇ ਨੇ ਵੀ ਗਧਾ ਹਿਣਕ ਰਿਹਾ। ਹੁਣ ਗਧੇ ਨੂੰ ਵੀ ਥੋੜਾ ਜਿਹਾ ਗੁੱਸਾ ਚੜਨ ਲੱਗ ਜਾਂਦਾ ਵੀ ਇਹ ਤਾਂ ਮੇਰੀ ਕੋਈ ਇੱਜ਼ਤ ਹੀ ਨਹੀਂ ਕਰਦਾ ਹੈਗਾ। ਹੁਣ ਉਹ ਥੋੜਾ ਜਿਹਾ ਫਿਰ ਹੋਰ ਅੱਗੇ ਜਾਂਦਾ, ਹੋਰ ਭੀੜ ਨੂੰ ਦੇਖਦਾ, ਹੋਰ ਉੱਚੀ ਹਿਣਕਦਾ, ਭੀੜ ਹੋਰ ਗੁੱਸਾ ਜਿਹਾ ਵੱਟ ਲੈਂਦੀ ਆ। ਉਹ ਕਹਿੰਦਾ ਵੀ ਇਹ ਹੋ ਕੀ ਰਿਹਾ, ਜਾਂਦੇ ਹੋਏ ਤਾਂ ਮੇਰਾ ਇੰਨਾ ਆਦਰ ਹੋ ਰਿਹਾ ਸੀ, ਵੀ ਹੁਣ ਇਹ ਮੈਨੂੰ ਦੇਖ ਕੇ ਮੱਥੇ ਤਿਉੜੀਆਂ ਪਾਈ ਜਾ ਰਹੇ ਨੇ। ਚਲੋ ਜੀ, ਥੋੜਾ ਜਿਹਾ ਹੋਰ ਅੱਗੇ ਜਾਂਦਾ, ਜਾ ਕੇ ਚੌਂਕ ਦੇ ਵਿੱਚ ਖੜ ਜਾਂਦਾ।
ਉੱਥੇ ਉਸ ਵੱਲ ਕੋਈ ਦੇਖਦਾ ਹੀ ਨਹੀਂ। ਗਧੇ ਨੂੰ ਬੜਾ ਗੁੱਸਾ ਚੜ੍ਹਦਾ ਵੀ ਪਹਿਲਾਂ ਤਾਂ ਸਾਰੇ ਮੈਨੂੰ ਨਮਸਕਾਰ ਕਰ ਰਹੇ ਸੀ, ਵੀ ਹੁਣ ਮੇਰੇ ਵੱਲ ਕੋਈ ਝਾਕਦਾ ਵੀ ਨਹੀਂ, ਬਲਕਿ ਮੇਰੇ ਤੋਂ ਦੂਰ ਦੂਰ ਹੋ ਕੇ ਖੜ੍ਹ ਗਏ। ਗਧਾ ਹੋਰ ਉੱਚੀ ਉੱਚੀ ਹਿਣਕਣ ਲੱਗ ਜਾਂਦਾ, ਲਗਾਤਾਰ ਹੀ ਹਿਣਕਣ ਲੱਗ ਜਾਂਦਾ। ਲੋਕ ਗੁੱਸੇ 'ਚ ਆ ਕੇ ਥੋੜ੍ਹਾ ਥੋੜ੍ਹਾ ਨੇੜੇ ਆਉਣ ਲੱਗ ਜਾਂਦੇ ਨੇ। ਗਧਾ ਕਹਿੰਦਾ, ਦੇਖਿਆ, ਹੁਣ ਇਹਨਾਂ ਨੂੰ ਪਤਾ ਲੱਗਿਆ ਕਿ ਮੈਂ ਆਇਆ, ਆਉਣ ਲੱਗ ਗਏ ਨਾ ਮੇਰੇ ਨੇੜੇ, ਵੀ ਕੋਈ ਨਾ, ਹੌਲੀ ਹੌਲੀ ਹੁਣ ਸਿਰ ਵੀ ਝੁਕਾਣਗੇ। ਗਧਾ ਹੋਰ ਉੱਚੀ ਹਿਣਕਣ ਲੱਗ ਜਾਂਦਾ। ਬਸ ਫਿਰ ਕੀ, ਲੋਕ ਹੋਰ ਨੇੜੇ ਆਉਣਾ ਸ਼ੁਰੂ ਹੋ ਜਾਂਦੇ ਨੇ। ਗਧੇ ਨੂੰ ਲੱਗਿਆ ਵੀ ਇਹ ਹੁਣ ਪ੍ਰਸੰਨ ਹੋਣਗੇ, ਹੁਣੇ ਮੈਨੂੰ ਲੱਗਦਾ ਪੈਰਾਂ 'ਚ ਮੱਥਾ ਹੀ ਟੇਕਣਗੇ। ਉਹ ਹੋਰ ਉੱਚੀ ਉੱਚੀ ਹਿਣਕਣ ਲੱਗ ਜਾਂਦਾ, ਦਲੱਤੇ ਮਾਰਨ ਲੱਗ ਜਾਂਦਾ। ਲੋਕ ਬਸ ਫਿਰ ਕੋਈ ਉਹਦੇ ਚੱਪਲ ਲਾਉਂਦਾ, ਕੋਈ ਡੰਡਾ ਲੈ ਕੇ ਆਉਂਦਾ, ਗਧੇ ਨੂੰ ਕੁੱਟਣ ਲੱਗ ਜਾਂਦੇ ਨੇ। ਗਧਾ ਹੋਰ ਦਲੱਤੇ ਮਾਰੀ ਜਾਂਦਾ ਤੇ ਲੋਕ ਫਿਰ ਉਹਦੀ ਕੁਟਾਈ ਕਰਦੇ ਨੇ। ਲਓ ਜੀ, ਹੁਣ ਇਹ ਤਾਂ ਹੋ ਗਈ ਗੱਲਬਾਤ। ਹੁਣ ਇਹਦਾ ਮਤਲਬ ਕੀ ਆ? ਜਦੋਂ ਸਾਨੂੰ ਲੱਗਦਾ ਨਾ ਕਿ ਲੋਕ ਸ਼ਾਇਦ ਸਾਨੂੰ ਨਮਸਕਾਰ ਕਰਦੇ ਨੇ, ਸਾਨੂੰ ਸਲਾਮ ਕਰਦੇ ਨੇ, ਸਾਨੂੰ ਸਲੂਟ ਵੱਜਦੇ ਨੇ, ਉਹ ਸਾਨੂੰ ਸਲੂਟ ਨਹੀਂ ਵੱਜਦੇ। ਜਿਹੜੀ ਸਾਡੇ ਕੋਲ ਪਾਵਰ ਹੁੰਦੀ ਆ ਨਾ, ਜਿਹੜੀ ਕੁਰਸੀ ਹੁੰਦੀ ਆ, ਸਲੂਟ ਉਹਨੂੰ ਵੱਜਦੇ ਨੇ। ਜਿੱਦਾਂ ਜਦੋਂ ਤੱਕ ਗਧੇ ਤੇ ਦੇਵਤੇ ਦੀ ਮੂਰਤੀ ਰੱਖੀ ਹੋਈ ਸੀ, ਉਦੋਂ ਤੱਕ ਉਹਦੇ ਸਾਹਮਣੇ ਸਲੂਟ ਵੱਜ ਰਹੇ ਸੀਗੇ, ਉਹਨੂੰ ਸਾਰੇ ਨਮਸਕਾਰ ਕਰ ਰਹੇ ਸੀ, ਸਿਰ ਝੁਕਾਇਆ ਜਾ ਰਿਹਾ ਸੀ, ਕਿਉਂਕਿ ਅਦਬ ਗਧੇ ਦਾ ਨਹੀਂ, ਅਦਬ ਮੂਰਤੀ ਦਾ ਹੋ ਰਿਹਾ ਸੀ। ਤੇ ਗਧਾ ਹੰਕਾਰ ਦੇ ਵਿੱਚ ਇਹ ਸਮਝ ਬੈਠਿਆ ਕਿ ਪਤਾ ਨਹੀਂ ਲੋਕ ਮੇਰੇ ਸਾਹਮਣੇ ਸਿਰ ਝੁਕਾ ਰਹੇ ਨੇ। ਸਾਨੂੰ ਵੀ ਐਦਾਂ ਹੀ ਹੁੰਦਾ ਹੈ, ਜਦੋਂ ਸਾਨੂੰ ਕੋਈ ਕੁਰਸੀ ਮਿਲ ਜਾਂਦੀ ਹੈ ਨਾ, ਕੋਈ ਸਾਡੇ ਕੋਲ ਪਾਵਰ ਹੁੰਦੀ ਆ, ਲੋਕ ਸਾਨੂੰ ਸਲੂਟ ਮਾਰਦੇ ਨੇ, ਨਮਸਕਾਰ ਕਰਦੇ ਨੇ, ਸਾਡੇ ਸਾਹਮਣੇ ਸਿਰ ਝੁਕਾਉਂਦੇ ਨੇ ਜਾਂ ਸਾਡੇ ਨਾਲ ਫੋਟੋਆਂ ਖਿੱਚਦੇ ਨੇ, ਸਾਨੂੰ ਹੰਕਾਰ ਹੋਣ ਲੱਗ ਜਾਂਦਾ ਵੀ ਇਹ ਸਾਡੀ ਅਹਿਮੀਅਤ ਹੈ। ਬਟ ਅਸੀਂ ਉੱਥੇ ਗਲਤ ਹੁੰਨੇ ਆ। ਉਹ ਸਾਡੀ ਨਹੀਂ, ਸਾਡੀ ਪਾਵਰ ਬੋਲਦੀ ਆ, ਸਾਡਾ ਗੁਣ ਬੋਲਦਾ, ਸਾਡਾ ਹੁਨਰ ਹੁੰਦਾ ਜਿਹੜਾ, ਜਿਹੜੀ ਸਾਡੀ ਪਾਵਰ, ਸਾਡੀ ਕੁਰਸੀ ਹੁੰਦੀ ਆ ਨਾ, ਉਹਨੂੰ ਸਲਾਮਾਂ ਹੁੰਦੀਆਂ ਨੇ। ਤੇ ਕਈ ਲੋਕ ਹੁਣ ਕੀ ਕਰਦੇ ਨੇ, ਜਦੋਂ ਉਹ ਕਿਸੇ ਅਹੁਦੇ ਤੇ ਹੁੰਦੇ ਨੇ, ਉਹਨਾਂ ਦਾ ਬਿਹੇਵੀਅਰ ਹੈ ਜਿਹੜਾ ਇੱਕ ਗਧੇ ਵਰਗਾ ਹੁੰਦਾ। ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਉਹ ਕੀ ਕਰਦੇ ਨੇ, ਜਦੋਂ ਲੋਕ ਆ ਕੇ ਉਹਨਾਂ ਨੂੰ ਕੁਰਸੀ ਤੇ ਬੈਠਿਆਂ ਨੂੰ ਦੇਖ ਕੇ ਕੋਈ ਰਾਮ ਸਲਾਮ ਕਰਦਾ ਨਾ, ਕੋਈ ਸਿਰ ਝੁਕਾਉਂਦਾ, ਉਹ ਸੋਚਦੇ ਆ ਕਿ ਪਤਾ ਨਹੀਂ ਮੇਰੇ ਤੋਂ ਡਰਦਾ। ਤੁਹਾਡੇ ਤੋਂ ਨਹੀਂ, ਤੁਹਾਡੀ ਕੁਰਸੀ ਤੋਂ ਡਰਦਾ ਬੰਦਾ। ਤੁਹਾਡੀ ਕੁਰਸੀ ਦੀ ਇੱਜ਼ਤ ਹੁੰਦੀ ਆ। ਤੇ ਉਸ ਤੋਂ ਬਾਅਦ ਜਦੋਂ ਉਹ ਕੁਰਸੀ ਉਹਨਾਂ ਤੋਂ ਚਲੀ ਜਾਂਦੀ ਹੈ, ਉਹ ਫੇਰ ਵੀ ਉਹੀ ਸਤਿਕਾਰ ਭਾਲਦੇ ਨੇ, ਉਹੀ ਅਦਬ ਭਾਲਦੇ ਨੇ। ਤੇ ਜਦੋਂ ਕੁਰਸੀ ਤੇ ਬੈਠੇ ਹੁੰਦੇ ਨੇ, ਉਦੋਂ ਤਾਂ ਸਿੱਧੇ ਮੂੰਹ ਕਿਸੇ ਨਾਲ ਗੱਲ ਨਹੀਂ ਕਰਦੇ, ਹੈਨਾ? ਤੇ ਫਿਰ ਜਦੋਂ ਕੁਰਸੀ ਤੋਂ ਲਹਿ ਜਾਂਦੇ ਨੇ, ਫੇਰ ਵੀ ਉਹੀ ਆਕੜ ਰੱਖਦੇ ਨੇ। ਫਿਰ ਲੋਕ ਉਹਨਾਂ ਨੂੰ ਉਦਾਂ ਹੀ ਸਿੱਧੇ ਕਰਦੇ ਨੇ ਜਿਵੇਂ ਗਧੇ ਨੂੰ ਕੀਤਾ, ਕਿਉਂਕਿ ਜਦੋਂ ਕੁਰਸੀ ਨਹੀਂ ਰਹਿੰਦੀ ਤਾਂ ਬੰਦੇ ਦੀ ਪਾਵਰ ਖਤਮ ਹੋ ਜਾਂਦੀ ਹੈ। ਪਰ ਉਹੀ ਹੈਂਕੜ ਉਸ ਬੰਦੇ 'ਚ ਉਦੋਂ ਵੀ ਰਹਿੰਦੀ ਹੈ, ਕਿਉਂਕਿ ਉਹਨੂੰ ਆਦਤ ਪੈ ਚੁੱਕੀ ਹੁੰਦੀ ਹੈ ਕਿ ਲੋਕ ਸ਼ਾਇਦ ਹੁਣ ਵੀ ਮੇਰੇ ਸਾਹਮਣੇ ਸਿਰ ਝੁਕਾਣਗੇ। ਇਸ ਕਰਕੇ ਪਾਵਰ ਤੁਹਾਡੀ ਨਹੀਂ, ਪਾਵਰ ਕੁਰਸੀ ਦੀ ਬੋਲਦੀ ਹੈ। ਤੇ ਆਪਣੇ ਅਹੁਦੇ ਤੋਂ ਹਟਣ ਤੋਂ ਬਾਅਦ ਵੀ ਉਹ ਫਿਰ ਉਦਾਂ ਦੀ ਹੀ ਜਦੋਂ ਆਕੜ ਰੱਖਦੇ ਨੇ ਨਾ, ਫਿਰ ਲੋਕ ਨਹੀਂ ਉਹਨਾਂ ਨੂੰ ਮੂੰਹ ਲਾਉਂਦੇ, ਫਿਰ ਲੋਕ ਨਹੀਂ ਪੁੱਛਦੇ। ਇਸ ਕਰਕੇ ਜਿਹਦੇ ਕੋਲ ਪਾਵਰ ਹੈ, ਜਿਹਦੇ ਕੋਲ ਅਹੁਦਾ ਹੈ, ਉਹ ਲੋਕਾਂ ਦਾ ਅਦਬ ਸਤਿਕਾਰ ਜੇ ਕਰਦਾ ਹੈ ਉਸ ਕੁਰਸੀ ਤੇ ਬਹਿ ਕੇ, ਤਾਂ ਬਾਅਦ ਦੇ ਵਿੱਚ ਵੀ ਲੋਕ ਉਹਨੂੰ ਇੱਜ਼ਤ ਦਿੰਦੇ ਨੇ। ਪਰ ਜੇ ਬੰਦਾ ਕੁਰਸੀ ਤੇ ਬਹਿ ਕੇ ਗਧੇ ਵਾਲੀਆਂ ਹਰਕਤਾਂ ਕਰਦਾ, ਬਿਨਾਂ ਮਤਲਬ ਹਿਣਕਣਾ ਸ਼ੁਰੂ ਕਰ ਦਿੰਦਾ, ਫਿਰ ਲੋਕ ਤਾਂ ਭਾਈ ਸੁਧਾਰਨ ਲਈ ਹੈ ਹੀ ਗਏ ਨੇ। ਸੋ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਕਰਿਓ, ਲਾਈਕ ਵੀ ਕਰਿਓ। ਜਿਨ੍ਹਾਂ ਨੂੰ ਸਮਝ ਆ ਗਈ ਉਹ ਵੀ ਕਰਿਓ, ਜਿਨ੍ਹਾਂ ਨੂੰ ਨਹੀਂ ਸਮਝ ਆਈ ਉਹ ਦੂਜਿਆਂ ਤੋਂ ਪੁੱਛ ਲਿਓ ਵੀ ਕੀ ਕਿਹਾ ਮੈਡਮ ਨੇ। ਚਲੋ ਜੀ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ, ਫੋਲੋ ਕਰ ਲਓ। ਤੁਹਾਡੀ ਆਪਣੀ Babbal kaur, ਸਤਿ ਸ੍ਰੀ ਅਕਾਲ।